ਕੁਝ ਕਾਲ ਸਹਾ ਕਰਾਈ ਮਾਹੀ ਗੁਰਜੀ ਕੀ ਪਤੇ ਸੰਤ ਮਹੱਲਾ ਪਹਿਲਾ ਹਿੰਦੂਲ ਸਾਹੁਰੜੀ ਵਤ ਸਭ ਕਿਛ ਸਾਜੀ ਪੀਵਕੜੈ ਧਨ ਵਖੇ ਸਾਹੁਰੜੀ ਵਤ ਸਭ ਕਿਛ ਸਾਜੀ ਇੱਥੇ ਵਿਸਰਾਮ ਪੀਵਕੜੈ ਧਨ ਵਖੇ ਕਸਕੇ ਬੋਲਣਾ ਹੈ ਆਪ ਕੁਛ ਅੱਜੀ ਦੋਸ ਨਾ ਦੇਉ ਜਾਣਾ ਨਹੀਂ ਰੱਖੇ ਮੇਰੇ ਸਾਹਿਬਾ ਹਉ ਆਪੇ ਪਰਮ ਪੁਲਾਣੀ ਅੱਖਰ ਲਿਖੇ ਸਹੀ ਗਾਵਾ ਅਵਰ ਨਾ ਜਾਣਾ ਬਾਣੀ ਰਹਾਉ ਕੱਢ ਕਸੀਦਾ ਪਹਿਰਹਿ ਚੋਲੀ ਤਾਂ ਤੂੰ ਜਾਣਹੁ ਨਾਰੀ ਜੇ ਘਰ ਰੱਖ ਹੈ ਬੁਰਾ ਨ ਚਖ ਹੈ ਹੋ ਵਹ ਕੰਤ ਪਿਆਰੀ ਜੇ ਤੂੰ ਪੜਿਆ ਪੰਡਿਤ ਬੀਨਾ ਦੋਏ ਅੱਖਰ ਦੋਏ ਨਾਵਾ ਪ੍ਰਣਮਤ ਨਾਨਕ ਏਕ ਲੰਘਾਏ ਜੇ ਕਰ ਸੱਚ ਸਮਾਵਾਂ ਬਸੰਤ ਹਿੰਡੋਲ ਮਹੱਲਾ ਪਹਿਲਾ ਰਾਜਾ ਬਾਲਕ ਨਗਰੀ ਕਾਚੀ ਦੁਸ਼ਟਾਂ ਨਾਲ ਪਿਆਰੋ ਰਾਜਾ ਬਾਲਕ ਨਗਰੀ ਕਾਚੀ ਇਥੇ ਵਿਸਰਾਮ ਦੁਸ਼ਟਾ ਨਾਲ ਪਿਆਰੋ ਦੋ ਮਾਈ ਦੋ ਬਾਪਾ ਪੜੀ ਐ ਪੜੀ ਐ ਪੜੀ ਐ ਪੰਡਿਤ ਕਰੋ ਵਿਚਾਰੋ ਸੁਆਮੀ ਪੰਡਤਾ ਤੁਮ ਦੇਹ ਮੱਤੀ ਕੇਨ ਵਿਦ ਪਾਵਾ ਪ੍ਰਾਨ ਪਤੀ ਰਹਾਉ ਮੱਤੀ ਕਸ ਕੇ ਬੋਲਣਾ ਹੈ ਪ੍ਰਾਨ ਪਤੀ ਪੋਲਾ ਬੋਲਣਾ ਭੀਤਰ ਅਗਨ ਬਨਸਪਤ ਮੌਲੀ ਭੀਤਰ ਅਗਨ ਬਨਾਸਪਤ ਮੌਲੀ ਇਹ ਨੰਨੇ ਕੰਨਾ ਵੀ ਹੈ ਭੀਤਰ ਅਗਨ ਬਨਾਸਪਤ ਮੌਲੀ ਸਾਗਰ ਪੰਡੈ ਪਾਇਆ ਸਾਗਰ ਪੰਡੈ ਪਾਇਆ ਚੰਦ ਸੂਰਜ ਦੋਇ ਘਰ ਹੀ ਭੀਤਰ ਚੰਦ ਸੂਰਜ ਦੋਇ ਘਰ ਹੀ ਭੀਤਰ ਐਸਾ ਗਿਆਨ ਨਾ ਪਾਇਆ ਰਾਮ ਰਮੰਤਾ ਜਾਣੀ ਐ ਇਕ ਮਾਈ ਭੋਗ ਕਰੇ ਤਾਂ ਕੇ ਲਖਣ ਜਾਣੀ ਐ ਖਿਮਾ ਤਨ ਸੰਗਰੇਹ ਏ ਤਾਕੇ ਤਾਕੇ ਲਖਣ ਜਾਣੀ ਹੈ ਇਥੇ ਵਿਸਨਾਮ ਖਿਮਾ ਤਨ ਸੰਗਰੇਹ ਸੰਗਰੇਹ ਇਸ ਨਾਮ ਲੰਕਾ ਕੇ ਬੋਲਣਾ ਕਹਿਆ ਸੁਣਾ ਨਾ ਖਾਇਆ ਮਨ ਤਿਨਾ ਹੀ 세ਤੀ ਵਾਸਾ ਪ੍ਰਨਵਤ ਨਾਨਕ ਦਾਸਨ ਦਾਸਾ ਖੇਨ ਟੋਲਾ ਖੇਨ ਮਾਸਾ ਬਸੰਤੋ ਪਿੰਡੋਲਾ ਮਹੱਲਾ ਪਹਿਲਾ ਸਾਚਾ ਸਾਹ ਗੁਰੂ ਸੁਖਦਾਤਾ ਹਰ ਮੇਲੇ ਭੁੱਖ ਗਵਾਏ ਹਾਂਜੀ ਹਰ ਮੇਲੇ ਭੁੱਖ ਗਵਾਏ ਕਰ ਕਿਰਪਾ ਹਰ ਭਗਤ ਉਦੜਾਏ ਆਨ ਦਿਨ ਹਰ ਗੁਣ ਗਾਏ ਮਤਪੂਲਹਿ ਰੇ ਮਤਪੂਲਹਿ ਤੇ ਵਿਸਰਾਮ ਲਾ ਦੋ ਮਤਪੂਲਹਿ ਰੇ ਮਨ ਚੇਤ ਹਰੀ ਮਤਪੂਲਹਿ ਰੀ ਮਨ ਚੇਤ ਹਰੀ ਬਿਨ ਗੁਰ ਮੁਕਤ ਨਾਹੀ ਤ੍ਰੈ ਲੋਈ ਬਿਨ ਗੁਰ ਮੁਕਤ ਨਾਹੀ ਤ੍ਰੈ ਲੋਈ ਬਿਨ ਗੁਰ ਮੁਕਤ ਨਾਹੀ ਤ੍ਰੈ ਲੋਈ ਗੁਰਮੁਖ ਪਾਈਐ ਨਾਮ ਹਰੀ ਰਹਾਉ ਬਿਨ ਭਗਤੀ ਨਹੀਂ ਸਤਗੁਰ ਪਾਈਐ ਬਿਨ ਭਾਗਾ ਨਹੀਂ ਭਗਤ ਹਰੀ ਬਿਨ ਭਾਗਾ ਨਹੀਂ ਭਗਤ ਹਰੀ ਬਿਨ ਭਾਗਾ ਸਤ ਸੰਗ ਨ ਪਾਈਐ ਕਰਮ ਮਿਲੈ ਹਰ ਨਾਮ ਹਰੀ ਘਾਟ ਘਾਟ ਗੁਪਤ ਉਪਾਏ ਵੇ ਉਪਾਏ ਵੇਖੈ ਗੁਰ ਪ੍ਰਗਟ ਗੁਰਮੁਖ ਸੰਤ ਜਨਾ ਹਰ ਹਰ ਕਰਹਿ ਸੋ ਹਰ ਰੰਗ ਪੀਨੇ ਹਰ ਜਲ ਅੰਮ੍ਰਿਤ ਨਾਮ ਮਨਾ ਜਿਨ ਕੋ ਤਖਤ ਮਿਲੈ ਵਡਿਆਈ ਗੁਰਮੁਖ ਸੇ ਭਰ ਦਾਨ ਕੀਏ ਪਾਰਸ ਭੇਟ ਪਾਰਸ ਭੇਟ ਭੈ ਸੇ ਪਾਰਸ ਨਾਨਕ ਹਰ ਗੁਰ ਸੰਗ ਥੀਏ ਬਸੰਤ ਮਹੱਲਾ ਤੀਜਾ ਘਰ ਪਹਿਲਾ ਦੋ ਤੁਕੇ ਇੱਕ ਓੰਕਾਰ ਸਤ ਗੁਰ ਪ੍ਰਸਾਦ ਮਹਾਰੂਤੀ ਮਹ ਸਾਦ ਬਸੰਤ ਜੇਤ ਹਰਿਆ ਸਾਭ ਜੀ ਜੰਤ ਕਿਆ ਹਉ ਆਖਾ ਕਰਮ ਜੰਤ ਤੇਰਾ ਕਿਨੈ ਨਾ ਪਾਇਆ ਤੇਰਾ ਕਿਨੈ ਨਾ ਪਾਇਆ ਇਥੇ ਸੁਣਾਉਂ ਮੈਂ ਤੇਰਾ ਕਿਨੈ ਨਾ ਪਾਇਆ ਆਦ ਅੰਤ ਤੈ ਸਾਹਿਬ ਕੀ ਕਰਹੇ ਸੇਵ ਪਰਮ ਸੁਖ ਪਾਵੈ ਆਤਮ ਦੇਵ ਰਹਾਉ ਕਰਮ ਹੋਵੇ ਤਾਂ ਸੇਵਾ ਕਰ ਗੁਰ ਪ੍ਰਸਾਦੀ ਜੀਵਤ ਮਰੈ ਅਨ ਦਿਨ ਸਾਚ ਨਾਮ ਉਚਰੈ ਏਨ ਵਿਦ ਪ੍ਰਾਣੀ ਏਨ ਵਿਦ ਏਨ ਵਿਦ ਪ੍ਰਾਣੀ ਦੁਤਰ ਤਰੈ ਵੇਖ ਅੰਮ੍ਰਿਤ ਕਰਤਾਰ ਉਪਾਏ ਸੰਸਾਰ ਬਿਰਖ ਕੋ ਦੁਇ ਫਲ ਲਾਏ ਆਪੇ ਕਰਤਾ ਕਰੇ ਕਰਾਏ ਜੋ ਤਿਸ ਭਾਵੈ ਜਿਸ ਆਖਵਾਏ ਨਾਨਕ ਜਿਸ ਨੂੰ ਨਜ਼ਰ ਕਰੇ ਨਾਨਕ ਪਾਤਸ਼ਾਹ ਦੀ ਵਸੰਗਾਤੋ ਨਾਨਕ ਜਿਸ ਨੂੰ ਨਜ਼ਰ ਕਰੇ ਨਾਨਕ ਜਿਸ ਨੂੰ ਨਜ਼ਰ ਕਰੇ ਅੰਮ੍ਰਿਤ ਨਾਮ ਆਪੇ ਦੇ ਬਿਖਿਆ ਕੀ ਬਾਸਨਾ ਮਨਹਿ ਕਰੇ ਮਨਹਿ ਮਨਾ ਕਰਨ ਦਾ ਵਾਚਕ ਹੈ ਰੋਕਣ ਦਾ ਵਾਚਕ ਹੈ ਇਸ ਨੂੰ ਥੋੜਾ ਜਿਹਾ ਰਾਜਾ ਬੋਲਨਾ ਹੈ ਬੇਖਿਆ ਕੀ ਬਾਸਨਾ ਮਨਹਿ ਕਰੇ ਬੇਖਿਆ ਕੀ ਬਾਸਨਾ ਮਨਹਿ ਕਰੇ ਆਪਣਾ ਭਾਣਾ ਆਪ ਕਰੇ ਬਸੰਤ ਮਹੱਲਾ ਤੀਜਾ ਰਾਤੇ ਸਾਚ ਹਰ ਨਾਮ ਨਿਹਾਲਾ ਦਇਆ ਕਰਹੁ ਪ੍ਰਭ ਦੀਨ ਦਇਆਲਾ ਤੇਸ ਬਿਨ ਔਰ ਨਹੀਂ ਮੈਂ ਕੋਏ ਜਿਤ ਇਸ ਬਿਨ ਔਰ ਨਹੀਂ ਮੈਂ ਕੋਏ ਜੋ ਭਾਵੈ ਤਿਉ ਰਾਖੈ ਸੋਏ ਗੁਰੂ ਗੋਪਾਲ ਮੇਰੇ ਮਨ ਭਾਈ ਰਹਿ ਨਾ ਸਕੋ ਦਰਸ਼ਨ ਦੇਖੇ ਬਿਨ ਸਹਿਜ ਮਿਲਾ ਗੁਰ ਮੇਲ ਮਿਲਾਏ ਰਹਾਓ ਇਹੋ ਮਾਨ ਲੋਭੀ ਲੋਭ ਲੁਭਾਨਾ ਰਾਮ ਵਿਸਾਰ ਬਹੁਰ ਪਛਤਾਨਾ ਵਿਸ਼ਰਤ ਮਿਲਾਏ ਗੋਰ ਸੇਵ ਰਾਂਗੇ ਵਿਸ਼ਰਤ ਮਿਲਾਏ ਇਥੇ ਵਿਸਰਾਮ ਲਾਉਣਾ ਹੈ ਗੋਰ ਸੇਵ ਰਾਂਗੇ ਹਰ ਨਾਮ ਦੀਓ ਮਸਤਕ ਵੱਡ ਭਾਗੇ ਪੌਣ ਪਾਣੀ ਕੀ ਇਹ ਦੇਹ ਸਰੀਰਾ ਹਉ ਮੈਂ ਰੋਗ ਕਠਿਨ ਤਾਨ ਪੀਰਾ ਗੁਰਮੁਖ RAM ਨਾਮ دارو ਗੁਣ ਗਾਇਆ ਗੁਰਮੁਖ RAM ਨਾਮ ਇਥੇ ਵਿਸਰਾਮ دارو ਪਦ ਤੇ ਯਮਕ ਲਾ ਦਨੀਂ دارو ਗੁਣ ਗਾਇਆ ਕਾਰ ਤਿਰਪਾ ਗੁਰ ਰੋਗ ਗਵਾਇਆ ਇਹਦੀ ਗੁਰ ਰੋਗ ਨਹੀਂ ਕਹਿਣਾ ਗੁਰ ਪਦ ਤੇ ਯਮਕ ਲਾ ਦਨੀਂ ਹੈ ਤਿਰਪਾ ਪਦ ਤੇ ਵਿਸਰਾਮ ਹੈ ਚਾਰ ਨਦੀਆ ਅਗਨੀ ਤਨ ਜਾਰੇ ਇਹ ਅਗਨੀ ਪਦ ਚਾਰ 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 ਹੈ ਜੀ ਚਾਰੇ ਧਰਮ ਹਸਤਾਲ ਚਾਰੇ ਚਾਰ ਨਦੀਆ ਅਗਨੀ ਤਾਨ ਚਾਰੇ ਤ੍ਰਿਸ਼ਨਾ ਜਲਤ ਜਲੇ ਅਹੰਕਾਰੇ ਗੁਰ ਰਾਖੇ ਵਡਭਾਗੀ ਤਾਰੇ ਜਨ ਨਾਨਕ ਔਰ ਹਰ ਅੰਮ੍ਰਿਤ ਧਾਰੇ ਬਸੰਤ ਮਹੱਲਾ ਤੀਜਾ ਹਰ ਸੇਵੇ ਸੋ ਹਰ ਕਾ ਲੋਗ ਸਾਚ ਸਹਿਜ ਕਦੇ ਨਾ ਹੋਵੇ ਸੂਗ ਮਨਮੁਖ ਮੋਏ ਮੋਏ ਨਾਹੀ ਮਨਮੁਖ ਮੋਏ ਮਨਮੁਖ ਮੋਏ ਨਾਹੀ ਹਰ ਮਨ ਮਾਹੇ ਮਰ ਮਰ ਜੰਮੈ ਪੀ ਮਰ ਜਾਹੇ ਸੇ ਜਨ ਜੀਵੇ ਜਿਨ ਹਰ ਮਨ ਮਾਹੇ ਸਾਚ ਸੰਭਾਲੈ ਸਾਚ ਸਮਾਹੇ ਰਹਾਉ ਹਰ ਨਾ ਸੇਵੈ ਤੇ ਹਰ ਤੇ ਦੂਰ ਦੇ ਸੰਤਰ ਪਾਵੈ ਸਿਰ ਪਾਵੈ ਤੂਰ ਹਰ ਆਪੇ ਜਨ ਲੀਏ ਲਾਇ ਔਰ ਆਪੇ ਸਿ ਸ਼ਾਮ ਜਨ ਲੀਏ ਲਾਇ ਤੈਨ ਸਦਾ ਸੁਖ ਹੈ ਤੇਲ ਨ ਤਮਾਈ ਨਦਰ ਕਰੇ ਚੂਕੈ ਅਭਿਮਾਨ ਸਾਚੀ ਦਰਗਹ ਪਾਵੈ ਮਾਨ ਹਰ ਜੀਵ ਵੇਖੈ ਸਾਧ ਹਜੂਰ ਗੁਰ ਕੈ ਸਬਦ रहे ਆ ਭਰਪੂਰ ਜੀ ਅਜੰਤ ਕੀ ਕਰੇ ਪ੍ਰਤਪਾਲ ਗੁਰ ਪ੍ਰਸਾ ਗੁਰ ਪ੍ਰਸਾਦੀ ਸਾਧ ਸੰਮਾਲ ਦਰ ਸੱਚ ਪਤ ਸਿਉ ਘਰ ਜਾਏ ਨਾਨਕ ਨਾਮ ਵਡਾਈ ਪਾਏ ਸ੍ਰੀ ਸਹਿਜ ਪਾਠੀ ਸੇਵਾ ਸ੍ਰੀ ਸਹਿਜ ਪਾਠ Amen.